ਹਾਂਜੀ, ਕਿੱਦਾਂ ਸਾਰੇ, ਕਾਇਮ ਹੋ? ਤੇ ਆਪਾਂ ਵੀ ਕਾਇਮ ਆ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਲੱਗੇ ਹੋਏ ਆ ਕ੍ਰਿਕਟ ਖੇਲਣ ਚੋਬਰ ਹੁਣੀ। ਇਹਨਾਂ ਨੇ ਖੋਤੀ ਬਾਲ ਨਿਆਣਿਆਂ ਦੀ। ਸਾਰੇ ਹੀ ਨਿਆਣੇ ਲਾਏ ਹੋਏ ਆ ਹੁਣ ਵਿਚਾਰੇ ਕੰਮ। ਆ ਹੁਣ ਦੰਦ ਕੱਢਦਾ ਖੜਾ ਹੈਂ।
ਜਿਹੜਾ ਲੱਭੂਗਾ ਉਹਨੂੰ 10 ਰੁਪਏ ਇਨਾਮ ਆ।
ਆ ਲੈ ਚੱਲ।
ਖੇਡਦੇ ਤੇ ਖੋਏ ਜਾਂਦੀਆਂ ਬੋਲਾਂ।
ਯਾਰ ਇੱਕ ਨਾਲ ਦੀ ਨਾਲ ਕੱਖ ਵੱਢ ਹੁੰਦੇ ਆ।
ਆਇਆ ਦਮਾ, ਇੱਧਰ ਨੂੰ ਆ।
ਬਾਲ ਪਿੱਛੇ ਮੁੰਡੇ ਕੱਖ ਵੀ ਵੱਢਣ ਲੱਗੇ ਹੋਏ ਆ ਨਾਲ ਦੀ ਨਾਲ, ਵੀ ਕਿਤੇ ਖੋ ਨਾ ਜਾਵੇ। ਆ ਹੁਣ ਬੈਠ ਗਏ ਆ ਚੌਂਕੜੀ ਜੀ ਮਾਰ ਕੇ। ਨਿਆਣਿਆਂ ਦੀ ਬਾਲ ਖੋ ਕੇ ਨਾ ਆਪ ਖੇਲਿਆ, ਨਾਲ ਇੱਕ ਬਾਲ ਖੇਲੀ ਇਹਨੇ, ਇੱਕ ਬਾਲ ਉਧਰ ਨੂੰ ਮਾਰੀ।
ਓਏ, ਤੇਰਾ ਡੈਡੀ ਬੁਲਾਉਂਦਾ। ਚਲੋ, ਆਹ ਤੇਰਾ ਡੈਡੀ, ਉਹ ਦੇ ਹਾਕਾਂ ਮਾਰਦਾ।
ਚਲੋ, ਪਾਵਰ ਪਲੇ ਖਤਮ ਤੁਹਾਡੀ।
ਚਲੋ, ਬਾਲ ਕਿਹਦੀ ਤੀ?
ਮੇਰੀ।
ਚੱਲ, ਗਈ ਹੁਣ ਤਾਂ।
ਬਾ ਕੋਈ ਨਹੀਂ।
ਹਾਂ, ਆ ਗਿਆ।
ਖੋ ਗਈ, ਖੋ ਗਈ।
ਪੈਸੇ ਲੈ ਜੀਂ ਭਾਗੂ ਤੇ।
ਭਾਗੂ ਨੇ ਤਾਂ ਕਦੇ ਊਂ ਨੀ ਪੈਸੇ ਦਿੱਤੇ, ਤੁਹਾਨੂੰ ਕਦੇ।
ਯਾਰ, ਕਾਹਤੇ ਬਾਲ ਨਹੀਂ ਖੋਈ, ਬਣਦੇ ਆ ਹੁਣ।
ਤੁਹਾਡੇ ਡੈਡੀ ਬੁਲਾਉਂਦੇ ਆ।
ਕਹਾ ਬਾਲ ਖੋ ਕੇ ਹੁਣ ਕਹਿੰਦਾ ਡੈਡੀ ਬੁਲਾਉਂਦਾ, ਜਾਓ ਜਾਓ। ਤੇ ਚਲੋ ਦੇਖਦੇ ਆ ਹੁਣ, ਮੰਗਾਉਂਦੇ ਆ ਨਵੀਂ, ਮੰਗਾ ਦੇ।
ਆਉਂਦਾ ਮੁੰਡਾ।
ਲੈਣ ਗਏ ਪਿਆ, ਆ ਜਾਣ ਦੇ, ਉਹੀ ਦੇ ਦੇਣੀ ਆਪਾਂ ਨੇ।
ਆਹ, ਉਹੀ ਦੇ ਦਾਂਗੇ। ਦਰਸ਼ਕ, ਉਹ ਆਪਣੇ ਦਰਸ਼ਕ ਵੀਰ ਆ ਗਏ ਨੇ ਮੈਚ ਦੇਖਣ। ਦਰਸ਼ਕ ਵੀਰ ਨੂੰ ਆਪਾਂ ਲੈਣ ਆ ਰਹੇ ਹਾਂ।
Cheer up! Cricketers, cricketers.
ਹੋਰ, ਹੋਰ, ਹੋਰ।
ਪਲਟਾ ਨਾ ਲਿਓ, ਮੈਂ ਕਿਹਾ ਉਰੇ।
ਨਹੀਂ ਪਲਟਦੀ। ਇੱਧਰ ਨੂੰ ਆਏਂ ਵਜਨ ਰੱਖਿਓ, ਐਂ ਟੇਢਾ ਜਿਹਾ।
ਨਹੀਂ, ਮੇਰੀ ਗੱਲ ਸੁਣੋ।
ਉਹ ਚਲੋ, ਤੁਸੀਂ ਗੱਲ ਗੁੱਲ ਉੱਥੇ ਸੁਣੋਗੇ।
ਮੇਰੀ ਗੱਲ
ਏ ਲੈ ਵੀ।
ਇੱਧਰੋਂ ਇੱਕ ਜਣਾ ਇੱਧਰੋਂ ਖਿੱਚਣਾ।
ਦੇਖਿਆ, ਦਰਸ਼ਕ ਵੀਰ ਆ ਗਏ ਮੈਦਾਨ 'ਚ।
ਸਿਕਿਉਰਿਟੀ ਲੈ ਕਿੰਨੀ ਦਿੱਤੀ ਵੀ ਆ, ਤਾਰਾਂ ਲੱਗੀਆਂ ਹੋਈਆਂ ਦਰਸ਼ਕ।
ਉਹ ਦਰਸ਼ਕ ਵੀਰ ਨਹੀਂ, ਸੈਲੀਬ੍ਰਿਟੀ ਆਏ ਆ।
ਨਹੀਂ, ਨਹੀਂ, ਦਰਸ਼ਕ ਵੀਰ ਆਏ ਆ, ਦਰਸ਼ਕ ਵੀਰ।
ਉਦਘਾਟਨ ਕਰਨ ਆਏ ਆ।
ਲੈ, ਉਦਘਾਟਨ ਤਾਂ ਸੀ, ਭਾਗੂ ਨੇ ਕਰਤਾ, ਬਾਲ ਖੋਤੀ ਆਉਂਦੀ ਸਾਰ। ਆਉਂਦੀ ਸਾਰ ਬਾਲ ਖੋਤੀ ਭਾਗੂ ਨੇ। ਇੱਕ ਬਾਲ ਮਾਰੀ। ਵੈਸੇ ਨਾ ਆਹ ਜਿੰਨੀ ਜਗ੍ਹਾ ਹੈ, ਉਹ ਜਗ੍ਹਾ ਪਤਾ ਕਿਆ ਕਰੇ ਇਹਨੂੰ, ਆਹ ਜਗ੍ਹਾ ਨੂੰ ਨਾ ਵਾਹ ਕੇ ਜੇ ਬੰਦੇ ਨੇ ਡੇਲੀ ਖੇਲਣਾ ਹੋਵੇ, ਪੱਕੀ ਕਰ ਲਵੇ।
ਫਸਾਓ ਇੱਥੇ, ਜ਼ੋਰ ਦੇ ਦੇ।
ਹਾਂ, ਕਿਉਂਕਿ ਬਹੁਤ ਜਗ੍ਹਾ ਯਾਰ, ਦੇਖਿਆ ਜਾਵੇ। ਹਨਾ?
ਦੇਖ ਲਿਆ ਮੈਂ।
ਸਹੀ ਗੱਲ ਆ।
ਟਰੈਕਟਰ ਭਜਾਇਆ ਤੁਸੀਂ।
ਸਾਨੂੰ ਲੁਧਿਆਣੇ ਤੋਂ ਬੰਦੇ।
ਹਾਂ, ਵਾਹ ਕੇ।
ਵਾਲੀਬਾਲ ਲਈ ਖੇਡੀ ਹੈਗੀ, ਵਾਲੀਬਾਲ ਹੈਗੀ ਆ।
ਇੱਥੇ ਨੈੱਟ ਲਾ ਲੈਂਦੇ ਆ।
ਸਾਲੇ ਸੰਡੇ ਵਾਲੇ ਦਿਨ ਤਾਂ ਹੁੰਦੇ ਤੁਸੀਂ ਉਰੇ।
ਵੈਸੇ ਦੇਖ ਲੈ, ਇੱਕ ਗੱਲ ਆ, ਹੈ ਵੀਰ, ਜਿਹਦਾ ਬੈਟ ਆ, ਮੁਖਤਿਆਰੀ ਉਹਦੀ ਆ। ਅੱਜ ਵੀ ਉਹੀ ਚੱਲ ਰਿਹਾ ਕੰਮ। ਉਹ ਮੁੰਡੇ ਦਾ ਬੈਟ ਆ ਜਿਹੜਾ ਲਈ ਖੜਾ।
ਅੱਛਾ।
ਬੈਟ ਹੀ ਨਹੀਂ ਫੜਾ ਰਿਹਾ ਹੋਰ ਕਿਸੇ ਨੂੰ।
ਉਹ ਦੇਖ ਲਾ, ਉਹਨੇ ਉਹ ਵੀ ਜਿਹੜੇ ਕੱਖ ਚੱਕਣੇ ਬੰਦੇ ਲਾਏ ਵੇ ਆ।
ਚੱਕਣ ਵੀ ਬੰਦਾ ਲਾਤਾ।
ਆ ਚੱਲੀਏ ਫਿਰ ਆਪਾਂ ਉੱਧਰ ਚੱਲੀਏ, ਆ ਜਾਓ ਫਿਰ ਅੱਗੇ ਨੂੰ।
ਉਹੀ ਕੰਮ ਹੋ ਗਿਆ ਵੀ ਜਿਹਦਾ ਬੈਟ ਆ ਉਹਦੀ ਉਹ ਮੁਖਤਿਆਰੀ ਆ।
ਉਹ ਜਾਊਗਾ ਤਾਂ ਉਰੀ ਤੇ ਖੇਡਣਾ ਆਪਣੇ ਇੱਧਰ ਨੂੰ।
ਉਹ ਨਹੀਂ, ਉੱਥੇ ਨਹੀਂ ਖੇਡਦੇ ਯਾਰ।
ਇੱਧਰ ਨੂੰ ਖੇਡੂਗਾ, ਇੱਧਰ ਸਾਰੇ ਮਸ਼ੀਨ।
ਉਹ ਬਾਲ ਮਿਲ ਤਾਂ ਗਈ ਆ, ਆਪਾਂ ਨੇ ਉਂਝੋਂ ਮੰਗਾਈ ਫਿਰ।
ਨਹੀਂ।
ਚੱਲ ਕੋਈ ਨਹੀਂ।
ਦੇ ਦਾਂਗੇ ਚੱਲ ਇਹਨਾਂ ਨਿਆਣਿਆਂ ਨੂੰ।
ਪਾਗੂ ਆ ਬਿਜੀ ਸੀਗਾ, ਇਹ ਸਹਿਜ ਸਾਲਾ ਉਹਨੇ ਬੁੱਢੇ ਨੇ ਦੱਬ ਲਿਆ। ਉਹ ਰਾਤ ਅਮਨ।
ਐ ਵੀ ਆ ਸਿਰੇ ਰੰਗ ਦੀ ਬਾਲ ਲਿਆਂਦੀ ਐਨ।
ਗੁਲਾਬੀ।
ਰੰਗ ਵੀ ਐਨ ਦੂਰ ਤੇ ਹੀ ਚਮਕਾਂ ਮਾਰਦਾ।
ਉਹ ਵਧੀਆ ਦੂਰ ਤੋਂ ਲੱਗ।
ਲੈ ਵੀ ਲੈ ਆਏ ਚੋਬਰ ਬਾਲ।
ਮੈਚ ਕਰਦੀ ਲਿਆਏ ਆ।
ਇੱਧਰ ਕੋਈ ਹੋਰ।
ਇੱਧਰ ਪਤਾ ਨਹੀਂ ਕਾਹਦੇ ਟੋਆ ਪੱਟੀ ਜਾਂਦਾ, ਸਦਾਈ ਹੋਇਆ ਵਾ। ਕਹਿੰਦਾ ਸਕੂਟਰੀ ਦਾ ਟਾਇਰ ਗੇਰਨਾ ਮੂਹਰੇ, ਫੇਰ ਕਹਿੰਦਾ ਜ਼ੋਰ ਮਰਾਉਣਾ, ਦੱਸ। ਉਹੀ ਸਦਾਈ ਹੋਇਆ ਵਾ, ਦੱਸ।
ਇਹ ਪਤਾ ਕੀ ਆ, ਇਹ ਬਲੌਗਰਾਂ
ਹਨਾ, ਪਤਾ ਨਹੀਂ ਕਿਆ ਗੱਲ ਆ। ਆ ਹੁਣ ਪੱਟ ਤਾਂ ਲਿਆ, ਗੇਰੋ ਮਾੜੀ ਜੀ।
ਗੇਰ ਹੋ ਗਿਆ ਹੁੰਦੀ।
ਉਹ ਇੰਨਾ ਕਿਤਨਾ ਹੋਈ ਨਿਕਲ ਜਾਣੀ।
ਉਹ ਨਹੀਂ, ਇੰਨਾ ਦਾ ਪੱਟ ਤਾ ਉਹਨੇ।
ਉਹ ਬੱਸ ਯਾਰ, ਸਾਡੀ ਪਿੱਚ ਪੱਟ ਤੀ।
ਉਹ ਬਸ ਬਸ, ਚਲੋ।
ਖੜ ਜਾ, ਖੜ ਜਾ, ਖੜ ਜਾ, ਗੇਰੀਂ ਨਾ। ਔਰ ਮੇਰੇ ਕੋਲੋਂ ਬਲੌਗ ਤੇ ਸ਼ੁਰੂ ਕਰ ਲੈਣਾ।
ਹਾਂ, ਇੱਧਰ ਵੀ ਵਲੌਗਰ ਸਾਹਿਬ ਨੇ ਨਾ, ਇੱਧਰ ਆ, ਗਲਤ ਗਲਤ ਹੋ ਗਿਆ। ਇੱਧਰ ਦਾ ਕੈਮਰਾਮੈਨ ਹੈ, ਇੱਧਰ ਦਾ ਕੈਮਰਾਮੈਨ।
ਆਪਾਂ ਖੇਡਦੇ ਆ ਬਥੇਰੇ ਜਾਣੇ ਆ।
ਲੈ ਵੀ ਦੇਖਦੇ ਆ, ਕਹਿੰਦੇ ਹੁਣ ਜ਼ੋਰ ਦੇਖਣਾ।
ਇੱਧਰ ਨੂੰ ਰੱਖੋ, ਇੱਧਰ ਨੂੰ ਹੈਂਡਲ।
ਜ਼ੋਰ ਭਰ ਕੇ।
ਮੈਂ ਨਹੀਂ ਮੰਨਦਾ ਨਿਕਲੂਗੀ।
ਨਿਕਲਣੀ ਹੋਣੀ, ਚਲੋ।
ਨਿਕਲ ਜਾਣੀ।
ਨਹੀਂ ਨਿਕਲਣੀ, ਨਹੀਂ ਨਿਕਲਣੀ। ਟਾਇਰੇ ਫ੍ਰੀ ਹੋ ਗਿਆ।
ਪਹਿਲਾਂ ਹੀ ਹੋ ਗਿਆ।
ਉਹ ਟਾਇਰੇ ਫ੍ਰੀ ਹੋ ਗਿਆ।
ਹੁਣ ਲੱਗਿਆ।
ਹਾਂ।
ਆਹ ਦੇਖ ਮੁਰਲੇ ਥੱਲੇ ਵਾਲੇ ਟਾਇਰ ਛੋਟੇ।
ਆਹ ਫ੍ਰੀ ਹੋ ਗਿਆ। ਆਹ ਟਾਇਰ ਲੱਗ ਲੈ, ਆਹ ਟਾਇਰ ਲੱਗ ਲੈ।
ਲੈ।
ਉਹ ਤਾਂ ਨਾ ਨਾ, ਬੰਪਰ ਲਵਾ ਲੈਂਦੇ ਆ ਇਹਨੂੰ, ਮੂਹਰੇ ਵੇਟ ਚਾਹੀਦਾ।
ਚਲੋ ਫਿਰ ਗੇਟ।
ਵੇਟ।
ਚਲੋ, ਚਲੋ, ਚਲੋ।
ਵੇਟ ਨਹੀਂ, ਨਹੀਂ, ਵੇਟ ਚਾਹੀਦਾ ਮੂਹਰੇ, ਸਲਿੱਪ ਜ਼ਿਆਦਾ ਕਰਦੀ ਆ।
ਨੰਬਰ ਤੋਂ ਆ ਚੀਜ਼ ਲੱਗ ਗਈ।
ਘੁਮਾਈਏ ਉੱਥੇ।
ਹੈਂ, ਦੇਖ ਲਓ।
ਹਾਂ, ਘੁਮਾਇਓ।
ਰੇਤੇ ਤਾਂ ਔਖੀ ਤੁਰਦੀ ਆ।
ਹਾਂ ਹਾਂ, ਲੀਹਾਂ ਪਾਉਂਦੀ ਜਾਂਦੀ ਆ।
ਛੱਡ ਦੇ, ਛੱਡ ਦੇ। ਸੱਪ ਵਾਂਗੂ ਵੇਲਦਾ ਜਾਂਦਾ ਐ, ਦੇਖ ਲੈ।
ਉਹ ਦਿਖਦਾ ਵੀ ਐ ਨਾ, ਲੀਹਾਂ ਪੈਂਦੀਆਂ।
ਸੱਪ ਵਾਂਗੂ ਵੇਲਦਾ।
ਉਹ ਦਰਸ਼ਕ ਵੀਰਾਂ ਨੂੰ ਸਾਈਡ ਪਰ ਬਿਠਾ ਲਓ, ਦਰਸ਼ਕ ਵੀਰਾਂ ਨੂੰ ਸਾਈਡ ਪਰ ਬਿਠਾ ਲਓ। ਆਹ ਕੈਚ ਕੈਚ ਖੇਲਣ ਲੱਗਿਆ ਦਾ ਸਦਾਈ ਹੋਏ ਵੇ।
ਲੈ ਪਾਗੂ ਦੇ ਕੈਚ ਹੀ ਨਹੀਂ ਹੋਇਆ, ਮਾੜੀ ਹੋਈ ਪਾਗੂ।
ਓਏ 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 ਓਏ।
ਹਾਂ, ਇੱਕ ਨੰਬਰ। ਲਓ ਜੀ, ਬੰਦੇ ਹੋ ਗਏ ਆਪਣੇ ਤਿੰਨ ਤਿੰਨ ਤੇ ਹੁਣ ਪਾਉਣ ਲੱਗਿਆ। ਓ ਪਾਗੂ, ਟੌਸ ਪਾ।
ਹੌਲੀ ਜਿਹੀ ਮਾਰੀ, ਨੀਚੇ ਨਾ ਮਾਰੀ ਸਾਲਿਆ।
ਓ ਬਾਰੀ ਆ ਗਈ ਸਾਡੀ। ਓ ਲਿਆ ਲਿਆ, ਬੈਟ ਲਿਆ। ਓ ਨਾ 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 ਨਾ, ਬਾਰੀ ਸਾਡੀ ਆ।
ਚੱਲ ਚੱਲ। ਆਪਾਂ ਤਿੰਨ ਜਾਣੇ ਆ, ਤੂੰ, ਮੈਂ, ਪਿੰਦਾ। ਆਹ ਤਿੰਨੇ ਜਾਣੇ ਆ। ਨਿਆਣੇ ਤਾਂ ਹੋ ਗਏ ਘਰ ਨੂੰ ਤੁਰ ਪਏ ਨਿਆਣੇ।
ਨਿਆਣੇ ਚੱਲੇ ਆ ਦਮਾਲਾ ਬੰਨ੍ਹੀ।
ਨਿਆਣਿਆਂ ਦੀ ਗੇਮ ਪੱਟਤੀ ਆ ਛੋਟੇ ਨਿਆਣਿਆਂ ਨੇ।
ਓ ਚਲੋ, ਤੁਸੀਂ ਗੱਲਾਂ ਨਾ ਮਾਰੋ, ਚਲੋ।
ਚਲੋ ਚਲੋ। ਕਿਹਨੇ ਕਿਹਨੇ ਖੇਲਣਾ ਹੈ?
ਕਰ ਲੋ।
ਨਾਲੇ ਚੱਲੇ ਘਰ ਨੂੰ। ਲੈ ਜੀ, ਲੱਗਿਆ ਸਾਡਾ ਬੰਦਾ ਬੈਟਿੰਗ ਕਰਨ ਤੇ ਉਧਰ ਲੱਗ ਗਏ ਫੀਲਡਰ।
ਐ ਤਾਂ ਵੀਰੇ।
ਉਹ ਚਾਰ ਓਵਰ ਆ ਬਸ। ਉਹ ਛੇ ਓਵਰ ਕਰ ਲੈਂਦੇ ਆ।
ਰਾਤ ਹੋ ਜਾਣੀ।
ਉਹ ਚੱਲ ਪੰਜ ਓਵਰ ਕਰ ਲੈਂਦੇ ਆ।
ਉਹ ਦੋ ਦੋ ਓਵਰ ਦਾ ਮੈਚ ਰੱਖੋ।
ਆਏ ਸ਼ਾਬਾਸ਼ ਏ।
ਇਹਨੂੰ ਟਾਈਟ ਕਰ ਦੇ।
ਪਾਗੂ, ਬਸ ਬਸ ਬਸ, ਮੁੜਿਆ ਮੁੜਿਆ।
ਐਂ ਕਰ, ਇਹਨੂੰ ਇੱਥੇ ਰੱਖ ਦੇ ਪਿੱਛੇ, ਇਹ ਗਿਰੂਗੀ ਨਹੀਂ। ਹਾਂ, ਉੱਪਰ ਜੇ ਨੂੰ ਰੱਖੀਂ, ਜ਼ਿਆਦਾ ਥੱਲੇ ਨਾ ਰੱਖੀਂ। ਦੇਖੋ। ਆ ਦੇਖੋ ਜੀ, ਇੱਧਰ ਪਹਿਲਾਂ ਹੀ ਮੈਦਾਨ ਛੱਡ ਗਏ ਨੇ। ਆ ਬੈਟਸਮੈਨ ਉਤਰੇ ਨੇ ਪੰਜਾਬ ਦੇ। ਬਾਲ ਆ, ਬਾਲ ਆ ਵੀਰੇ, ਵੀਰੇ, ਬਾਲ ਆ, ਬਾਲ ਆ, ਬਾਲ ਆ।
ਬਾਈ ਨੂੰ ਬਾਲ ਏ ਕਹਿੰਦੇ।
ਓਹੋ ਓਹੋ, ਮਾੜਾ ਸਾਈਡ ਹੋ ਜਾਓ ਪਿੰਦੇ, ਸਾਈਡ ਹੋਈਂ, ਸਾਈਡ ਹੋ ਜਾ, ਸਾਈਡ ਹੋ ਜਾ।
New batsman.
ਹਾਂ, ਉਹੀ, ਉਹੀ, ਉਹੀ।
ਨਿਊ ਬੈਟਸਮੈਨ, ਪਹਿਲੀ ਵਾਰ ਖੇਲਣ ਲੱਗੇ।
ਉਧਰ ਨਾ ਮਾਰਿਓ ਕਿਸੇ ਦੇ ਘਰ ਘਰ ਬਾਕੀ।
ਆ ਨਾਗਰਾ ਵਲੌਗਸ। ਕਿਆ ਬਾਤ ਹੈ, ਕਿਆ! ਨੋ, ਓਏ ਨੋ ਬਾਲ ਆ। ਉਹ ਨੋ ਬਾਲ ਆ ਸਾਲਿਓ। ਨੋ ਬਾਲ ਹੋਈ ਆ।
ਹਾਂ, ਸਿਰ ਤੇ ਉੱਪਰ।
ਹਾਂ, ਇਹਨਾਂ ਨੂੰ ਪਤਾ ਹੀ ਨਹੀਂ ਕ੍ਰਿਕਟ ਦਾ।
ਸਿਰ ਤੇ ਉੱਪਰ ਤੇ ਫ੍ਰੀ ਹਿੱਟ।
ਇਹ ਤਾਂ ਜਵਾਕ ਨੇ।
ਫ੍ਰੀ ਹਿੱਟ ਮਿਲੀ ਆ, ਫ੍ਰੀ।
ਓਏ, ਨੋ ਬਾਲ ਸੀਗੀ।
ਫ੍ਰੀ ਹਿੱਟ, ਫ੍ਰੀ ਹਿੱਟ ਆ।
ਉਹ ਰਨ 22 ਹੋ ਗਏ।
ਚੱਕ, ਫ੍ਰੀ ਹਿੱਟ ਹੈ ਨਾ ਜੀ। ਫ੍ਰੀ ਹਿੱਟ ਤਾਂ ਆਊਟ ਨਹੀਂ ਕਰ ਸਕਦੇ।
ਉਹ ਰਨ ਵੀ ਭੱਜ ਕੇ ਲੈ ਲਿਓ।
ਥੋੜਾ ਸਾਈਡ ਹੋਏ ਬੁੱਗੇ, ਥੋੜਾ ਸਾਈਡ ਹੋਈ। ਤੁਸੀਂ ਵੀ ਖੇਡੋ, ਕਦੋਂ ਨਹੀਂ ਖੇਡਦੇ? ਅੱਜ ਦਿਖਾ ਫਿਰ, ਦੇਖਦੇ ਆ। ਇਹ ਰਿਕਾਰਡ ਹੋ ਰਿਹਾ ਹੁਣ।
ਬਾਲ ਉੱਧਰ ਗੇਰਤੀ।
ਬਸ, ਉਹ ਕਿਹੜਾ ਆਪਣੇ ਕੰਮ ਦੀ ਆ।
ਆ ਨਿਆਣੇ ਨੂੰ।
ਓਹੋ ਹੋ ਹੋ।
ਉਹ ਮਲੰਗਾ ਕਿੱਥੇ ਲਿਆਂਦਾ?
ਛੱਕੇ ਵਾਲੀ ਦੇ ਬਾਲ।
ਉਹ ਸਨੀ ਫੋਨ।
ਕਹਿੰਦੇ ਆ ਤੂੰ ਵਾਲੀ ਭੋਰੀ ਆ।
ਛੱਕੇ ਵਾਲੀ ਬਾਲ।
ਪੱਗ ਵਾਲਾ ਮਲੰਗਾ। ਆਊਟ ਆ, ਆਊਟ ਆ, ਆਊਟ ਆ।
ਚੱਕ।
ਸ਼ਾਬਾਸ਼, ਬਚਾ ਲਿਆ ਤੈਨੂੰ।
ਉਹ ਮੈਂ ਤੀਜੀ ਬਾਲ ਹੈ, ਚੌਥੀ।
ਚਾ ਲੈ।
ਆਹ ਦੇ, ਉਹ ਦੇ।
ਫੁੱਟਬਾਲ ਹੈ।
ਕਿੰਨੇ ਸਕੋਰ ਹੋ ਗਏ? ਕਿੰਨੇ ਸਕੋਰ ਹੋ ਗਏ ਮੇਰੇ? ਕਿੰਨੇ ਸਕੋਰ ਹੋ ਗਏ?
ਪਤਾ ਹੀ ਨਹੀਂ ਮੈਨੂੰ ਤਾਂ ਆਪ ਨਹੀਂ ਪਤਾ।
22 ਸਕੋਰ ਹੋ ਗਏ। ਇਹ ਡੈਡ ਆ।
ਡੈਡ ਬਾਲ।
23 ਹੋ ਗਏ, 23 ਹੋ ਗਏ।
ਫਿਰ ਤੇ ਛੱਕਾ।
ਛੋਟਾ ਪੈ ਜਾਂਦਾ ਉਹ।
ਮਲਿੰਗਾ ਇੱਕ ਹੱਥ ਨਾਲ ਕੈਚ ਫੜਨ ਲੱਗਾ ਸੀਗਾ। ਓਏ ਓਏ, ਡੈਡ ਬਾਲ, ਡੈਡ ਬਾਲ। ਓ ਯਾਰ, ਨੋ ਦਿਆ ਕਰੋ, ਫੇਰ ਆਡੂਗੇ। ਆ ਕਿੱਧਰ ਨੂੰ ਭੱਜ ਲਿਆ ਇਹ? ਲੈ, ਤੂੰ ਤਾਂ ਭੱਜਿਆ ਨਹੀਂ ਹੈਗਾ।
32 ਹੋ ਗਏ।
ਲੈ।
32 ਸਕੋਰ ਹੋ ਗਏ ਵੀਰੇ, 32 ਆ।
ਰੋਂਡੀਆਂ ਤੁਸੀਂ ਪੁੱਟਣ ਲੱਗੇ ਆ।
32 ਆ ਵੀਰੇ, 32 ਹੋ ਗਏ।
ਆ 32 ਕਾ ਦੋਗੇ ਯਾਰ, ਇੰਨੇ ਤਾਂ ਮਾਰੇ ਵੀ ਨਹੀਂ, ਕੁਝ ਨਹੀਂ ਹੋਣਾ ਉੱਤੇ।
36 ਸਕੋਰ ਹੋ ਗਏ ਵੀਰੇ, ਆਰਾਮ ਨਾਲ, ਆਰਾਮ ਨਾਲ ਹਾਰ।
ਓਕੇ ਆ, ਚਲੋ।
ਪਹਿਲੀ ਬਾਲ ਤੇ ਆ ਮੇਰੀ।
ਆ ਤੇਰੇ ਜੀ ਬੱਟਾ ਬਾਲ।
ਵੀਰੇ, 9 ਜਾ ਰਹੀ ਹੈ। ਹਾਂ ਵੀਰੇ ਜੀ, ਵੀਰੇ, 9 ਜਾ ਰਹੀ ਹੈ।
ਛਾਤੀ ਦੇ ਉੱਪਰ ਵਾਲੀ ਬਾਲ ਨੋ।
ਗਿਣੋ ਨਾ ਇਹਨਾਂ ਨੂੰ।
Dead.
Dead ball, dead ball.
ਵੀਰੇ, ਪੈ ਤੁਸੀਂ ਆ।
ਓ, ਕਿੰਨੀਆਂ ਬਾਲਾਂ ਹੋ ਗਈਆਂ?
ਦੂਜੀ ਬਾਲ ਪੈਣੀ ਆ।
ਦੂਜੀ ਬਾਲ ਆ। ਓਹ ਓਏ ਓਏ ਓਏ।
ਕੁੱਤਾ ਖੁੱਲ੍ਹਾ ਫਿਰਦਾ, ਕੁੱਤਾ ਖੁੱਲ੍ਹਾ ਫਿਰਦਾ ਹੁਣ। ਹੁਣ ਕੀ?
ਦੇਖ ਲੈਂਦੇ ਆ, ਖੁੱਲ੍ਹਾ ਕੇ ਬੰਨਾ।
ਆਹੀ ਨੇ ਉਹ ਬੌਲਰ, ਆਹੀ ਨੇ ਉਹ ਬੌਲਰ।
ਬੌਲਰ ਦੇਖਿਆ?
ਆ ਦੇਖਿਆ ਮੈਂ।
ਬਾਲ ਪਰ ਆਊਟ ਕਰਤਾ।
ਪਹਿਲੀ ਬਾਲ ਹੋਈ ਨਾ।
ਗੰਦਾ ਬੋਲਰ।
ਉਹ ਤਾਂ ਇਹਨੇ ਪਰਖਿਆ ਤਾਂ ਬਾਈ ਕਿੱਦਾਂ ਖੇਡਦਾ।
ਚੌਥੀ ਵਾਰ ਆ ਕੇ ਪਹਿਲੀ ਬਾਲ ਪਾਈ ਸਿੱਧੀ।
ਪਹਿਲਾਂ ਤਿੰਨ ਬਾਲਾਂ ਪਰਖਿਆ।
ਉਹ ਹੁਣ ਹਿਸਾਬ ਜਾਰੀ ਦਾ ਟੱਪਾ ਨਹੀਂ ਪੈਂਦਾ ਤਾਂ ਬਾਲ ਦਾ।
ਮੈਂ ਸਮਝ ਸਕਦਾ ਤੇਰੀ ਅੰਦਰ ਦੀ ਹੁਣ ਤੂੰ ਬਹਾਨੇ ਤਾਂ ਬਣਾਉਣੀ ਆ।
ਚੌਥੀ ਦਾ ਹੀ ਆਊਟ
ਬਹਾਨੇ ਵਾਲੀ ਗੱਲ ਨਹੀਂ, ਆਊਟ ਮਾਰਿਆ।
ਜਿਵੇਂ ਮਰਜ਼ੀ ਵੀਰੇ, ਆਊਟ ਕਰਿਆ।
ਉਹ ਫਿਰ ਦੱਸੋ, ਦੋ ਤਿੰਨ ਬੈਟ ਨਹੀਂ ਪਾ ਗਿਆ? ਦੋ ਬੈਟ ਮਰਜ਼ੀ ਆ, ਫਿਰ ਨੌ ਬੋਲਾਂ ਪਾ ਗਿਆ।
ਜਿਵੇਂ
ਉਹ ਵੀ ਦਿੱਤੇ ਆਪ।
ਇੱਧਰ ਜੇਬ ਚ ਪਾ ਦੇ।
ਹਾਂ।
ਚੱਲ ਕੋਈ ਨਹੀਂ ਪਾਗੂ, ਆਪਣੇ ਮੈਚ ਫੇਰ ਵੀ ਜਿੱਤੇ ਜਾਣੇ ਆ।
ਓਏ ਚਲੋ ਮੁੰਡੇ, ਪਾਰਟੀ ਕਰਨ ਚਲੇ, ਫੋਨ ਬਹੁਤ ਆ ਆਹੋ, ਆਹ ਦੇਖੋ ਰੋਂਡੀ ਪਿੱਟਦੇ ਹੋਏ ਜਵਾਕ, ਰੋਂਡੀ ਪਿੱਟਦੇ ਹੋਏ ਜਵਾਕ।
ਮੈਂ ਵੀ ਉਹੀ ਕਹਿ
ਉਹ ਦੇਖੋ, ਉਹ ਦੇਖੋ, ਉਹ ਦੇਖੋ।
ਚੱਲ ਟਰਾਈ ਬਾਲ ਮੈਂ ਖੇਲਦਾ, ਨਾ ਲੜੋ ਦੋਹੇ ਜਣੇ।
ਨਾ ਲੜੋ, ਨਾ ਲੜੋ। ਓਹੋ ਓਹੋ, ਫੇਰ ਬੈਟਸਮੈਨ ਆਏ ਨੇ।
ਹਾਂ, ਦੇਖੋ, ਦੇਖਿਓ। ਹੈਂ?
ਵੀ ਆ ਗਿਆ ਜੀ।
ਟੱਪਾ ਪੈ ਜਾਣਾ, ਸਿਕਸਰ ਦੀ ਤਾਂ ਬਾਲ ਹੈ। ਸਿਕਸਰ ਦੀ ਲੱਗ ਜਾ ਸਟੰਪ ਵਾਲੀ।
ਨਾ, ਨਾ, ਉਹ ਆ ਟੈਨਿਸ ਬਾਲ ਆ।
ਟੈਨਿਸ।
ਉਹ ਟੱਪਾ ਨਹੀਂ ਪੈਂਦਾ ਉਹਦਾ। ਭਾਰੀ ਬਾਲ ਆ ਇਹਦਾ ਬਹੁਤ।
ਭਾਰੀ ਆ? ਉਹਦਾ ਸਾਲੀ ਬਾਹਰ ਜਾਣੀ ਚਾਹੀਦੀ ਹੈ ਬਾਲ ਜੇ ਭਾਰੀ ਆ।
ਨਹੀਂ, ਉਹਨੂੰ ਸ਼ਾਟ ਵੀ ਜ਼ੋਰ ਦੀ ਮਾਰਨਾ ਪੈਂਦਾ ਨਾ ਫਿਰ। ਇਹਨੂੰ? ਸਾਈਡ ਹੋਈ ਬੁੱਕੇ।
ਥੋੜੀ ਹੈਵੀ ਹੋਵੇ ਬਾਲ ਫੇਰ ਪਾਉਂਦਾ।
ਥੋੜੀ ਹਲਕੀ ਹੋਵੇ ਨਾ, ਕ੍ਰਿਕਟ ਖੇਲਣ ਨੂੰ ਵਧੀਆ ਹੁੰਦਾ। ਇੱਥੇ ਜਿਵੇਂ ਫੁੱਲ ਟੌਸ ਚ। ਹੁਣ ਇਹ ਟੱਪੇ 'ਚ ਬਾਲ ਵਧੀਆ ਰਹਿੰਦੀ ਹੈ ਇਦਾਂ ਦੀ। ਓ ਮਾਂ ਕਸਮ, ਬੱਲਾ, ਬੱਲਾ, ਬੱਲਾ। ਓ ਹੋ ਹੋ, ਓ ਹੋ।
ਕਿੱਥੇ ਬੁਲਾ ਲਿਆ ਵੀਰੇ, ਪੋਪਟ ਲਾਲ ਆ ਗਿਆ।
Spinner, spinner.
ਆ ਗਿਆ ਸਪਿਨਰ, ਇਹ ਟੋਪੀ ਰੱਖਤੀ।
ਸ਼ੇਨ ਵਾਰਨ ਉਤਰਾ, ਸ਼ੇਨ ਵਾਰਨ। ਓ ਹੈਲੋ।
ਉਹ ਮਲੰਗੇ, ਫੁੱਲ ਟਾਸ ਬਾਲ ਆ।
ਇਹ ਮਲੰਗਾ ਨਹੀਂ, ਇਹ ਤਲੰਗਾ ਹੈ।
ਤੇਰੀ ਛਤਰੀ ਕਿੱਥੇ ਹੈ?
ਓਏ।
ਮਥਈਆ ਮੁਰਲੀਧਰ।
ਵਾਈਡ ਬਾਲ, ਵਾਈਡ ਬਾਲ। ਓਏ, ਕਿਆ ਯਾਰ, ਨਿਆਣਾ ਕੰਮ ਥੋੜੀ, ਛੱਡੀ ਥੋੜੀ ਹੁੰਦੀ ਹੈ ਬਾਲ, ਬਾਅਦ ਗਿਆ ਉਹ ਮਾਰ ਸਾਲੀ ਬਾਹਰ।
ਉਹ ਛੱਡੀ ਥੋੜੀ ਆ, ਇਹ ਤਾਂ ਛੁੱਟ ਗਈ।
ਚੱਕਰ ਪਤਾ ਕਿਆ ਹੈ ਨਾ, ਦੁੱਧ ਪਾਉਣ ਜਾਣਾ ਇੱਧਰ ਨੂੰ ਨੇ, ਉਹ ਖਿੱਚ ਪੈ ਰਹੀ ਉਹਨੂੰ।
ਅੱਛਾ, ਅੱਛਾ।
ਪਹਿਲੀ ਵਾਰ। ਹਾਂ, ਹਾਂ, ਆ ਜਾਵੇ ਬਾਹਰ ਨੂੰ। ਆ ਜਾਵੇ, ਦੇਖੀ ਉਹਨੂੰ।
ਦੇਖੀ, ਚੌਕਾ ਹੋ ਗਿਆ।
ਸਾਡੀ ਵਾਰੀ ਲੈ ਲੈਣਾ, ਫਿਰ ਪਾਉਂਦੀ ਸਾਲੀ।
ਨਿਆਣੇ ਵੀ ਖੇਲਣ ਦੇ ਅੱਡਾ ਤੇ।
ਐ ਨਿਆਣੇ ਖੇਡਦੇ ਆ। ਇੰਜੋਇਮੈਂਟ।
ਨਿਆਣਿਆਂ ਦਾ ਅੱਜ ਇੰਜੋਇਮੈਂਟ ਹੋ ਜਾਣਾ ਪੂਰਾ।
ਕਹਿੰਦਾ ਪਹਿਲੀ ਵਾਰ ਸੁਣਿਆ ਸੀਪ ਨਿਕਲ ਗਈ।
ਕਿਆ ਕਹਿੰਦਾ?
ਸੀਪ ਨਿਕਲ ਗਈ।
ਸੀਪ ਨਿਕਲ ਗਈ। ਸੀਪ ਲੱਗ ਗਈ ਨਾ ਸੁਣਿਆ ਸੀ।
ਲੱਤਾਂ ਚੋਂ ਨਿਕਲੀ ਸੀਪ।
Wide ball, wide ball, wide ball.
Jadeja, Jadeja.
ਉਹ ਨਾ ਫੁੱਲ ਟੌਸ ਬਾਲ ਚਾ ਪਾਉਣੀ ਹੈ ਨਾ, ਉਹਨੇ ਭੋਰਤੀ ਬਾਲ ਪਾ ਕੇ।
ਭੋਰੀ ਫੁੱਲ। ਵਾਈਡ।
ਉਹ ਟੋਪੀ ਪਾ ਤੇ ਲੰਘਦਾ ਬਣ। ਹਾਂ, ਮਾੜਾ ਸਾਈਡ ਹੋ ਜਾਓ ਸਾਰੇ। ਉਹ ਤੂੰ ਵੀ ਸਾਈਡ ਹੋ। ਉਹ ਪੱਗ ਵਾਲੇ ਮੁੰਡੇ।
ਬੈਟਸਮੈਨ ਤਾਂ ਦੇਖ ਲੈਣ ਦੇ ਕਿਹੜਾ ਹੈ।
ਓ ਨੋ, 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 ਨੋ।
ਓ ਜੋਤ।
ਓਏ। ਹਾਂ, ਨਹੀਂ, ਆਊਟ ਨਹੀਂ ਹੈ।
ਓ ਬਾਈ ਜੀ, ਇਹ ਟੱਪੇ ਵਾਲੀ ਮੰਨਦੇ ਨੇ, ਟੱਪਾ ਪੈਂਦਾ ਨਹੀਂ ਉਰੇ।
ਟੱਪਾ ਪੈਂਦਾ ਹੀ ਨਹੀਂ ਹੈਗਾ ਬਾਲ ਦਾ।
ਟੱਪਾ ਪਈ ਗਿਆ ਇਹ ਤਾਂ।
ਉਹੀ ਤਾਂ ਗੱਲ ਆ ਫਿਰ। ਓਏ, ਆਊਟ ਆ ਇੱਧਰ।
ਲਓ ਜੀ, ਬਾਲ ਖੋਤੀ ਮੁੰਡੇ ਨੇ, ਬਾਲ ਲੱਭ ਰਹੇ ਨੇ।
ਲੱਭ ਗਈ ਜੀ।
ਲੱਭ ਗਈ?
ਕਿੱਥੇ ਪਈ ਆ, ਤੁਹਾਨੂੰ ਦੱਸ ਦਿੰਦਾ ਜੀ।
ਉਹ ਪਈ ਆ।
ਉਹ ਗੋਹੇ 'ਚ ਪਈ ਆ ਜੀ।
ਓ ਹੋ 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 ਹੋ।
ਰਿਸਕ ਕਿਹਨੇ ਚੱਕਿਆ ਜੀ? ਪਾਗੂ ਨੇ ਚੱਕਿਆ।
ਪ੍ਰਗਟ ਸਿੰਘ ਭਾਗੂ ਨੇ।
ਓ ਸਿਕੰਦਰ, ਤੇਰੀ ਨੀਂਦ ਪਈ ਗਈ ਯਾਰ, ਮੇਰਾ ਟੱਪਾ ਨਹੀਂ ਤਾਂ ਵੱਜਦਾ ਬਾਲ ਦਾ।
ਆਊਟ ਹੋ ਕੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਆਊਟ ਥੋੜੀ ਹੋਇਆ ਮੈਂ।
ਆਊਟ ਹੋ ਗਏ ਆ ਵੀਰ ਜੀ, ਤੁਸੀਂ ਆਊਟ ਹੋ ਗਏ ਆ। ਇੱਕ ਤਾਂ ਅੱਜ ਨਾਮ ਐਕਸਪੋ। ਓਏ, ਉਹ ਬੈਟ ਨਹੀਂ ਦਿੰਦਾ ਆ, ਨਿਆਣਿਆਂ ਨੂੰ ਰੋ ਪਏ।
ਉਹ ਨਿਆਣੇ ਰੋਣ ਲੱਗ ਗਏ, ਉਹ ਬੜੇ, ਉਹ ਸਾਹਮਣੇ ਜਿਹੜੇ ਤਿੰਨ ਜਣੇ ਰੋਣ ਲੱਗ ਗਏ ਜ਼ਿਆਦਾਤਰ। ਉਧਰ ਆ ਬਾਲ ਤਾਂ। ਬਾਈ ਗਲਤ ਧੱਕਾ ਹੋ ਗਿਆ ਭਾਜੀ ਸਾਡੇ ਨਾਲ ਤਾਂ, ਤੇਰਾ ਬਾਲ ਖੇਲ ਹੀ ਨਹੀਂ, ਸਾਡੇ ਨਾਲ ਜ਼ਿਆਦਾ ਹੋ ਗਿਆ ਥੋੜਾ ਜਿਹਾ। ਅਸੀਂ ਤਾਂ ਭੱਜ ਭੱਜ ਕੇ ਚੱਕੀਆਂ ਦੂਰ ਦੂਰ ਤੇ। ਯਾਰ ਗੱਲ ਗਲਤ ਹੈ ਯਾਰ ਵੀਰੇ, ਬਾਰੀ ਦੇਣੀ ਚਾਹੀਦੀ ਸਾਡੀ ਯਾਰ। ਭਾਈ ਧੱਕਾ ਹੋ ਗਿਆ ਸਾਡੇ ਨਾਲ। ਕਰੋ ਮਾੜਾ ਜਿਹਾ, ਕਹੋ ਮਾੜਾ ਡੀਪਲ ਅੰਕਲ ਨੂੰ ਕਰੋ ਫੋਨ।
ਪੰਚਾਇਤ।
ਪੰਚਾਇਤ ਇਕੱਠੀ ਕਰੋ।
ਆ ਕਿਆ ਸੁੱਟਦੇ, ਬਾਲ ਸੁੱਟਦੇ ਕਿਆ?
ਬਾਲ ਆ। ਇਹ ਦੋਹੇ ਗੰਦ ਪਾ ਰਹੇ ਵੀਰੇ, ਦੋਹੇ।
ਯਾਰ, ਹੱਥ ਤਾਂ ਵਿੱਚ ਨੂੰ ਆਈ ਜਾਂਦਾ।
ਨਾ ਨਾ, ਦੋਹੇ ਜਿਹੜੇ ਪਾ ਰਹੇ ਗੰਦ, ਮੈਂ ਲਾ ਲਿਆ ਹਿਸਾਬ।
ਰਿੰਗ ਬਾਲ ਚ ਛੱਡ ਦੇ, ਛੱਡ ਦੇ।
ਫੜੀ ਹੈ ਨਹੀਂ, ਪਹਿਲਾਂ ਹੀ ਛੱਡ।
ਥੱਲੇ ਗੇਰੀ ਆ।
ਹਾਂ।
ਕਹਿੰਦੇ ਲਾਈਟ ਨਾ ਬਾਲੋ, ਕਹਿੰਦੇ ਸਾਨੂੰ ਦਿਖਦਾ ਨਹੀਂ ਮੁੰਡੇ ਕਹਿੰਦੇ। ਬਾਈ ਹੁਣ ਸਾਡਾ ਫਿਰ ਵਲੌਗ ਨਹੀਂ ਬਣਨਾ ਹੈਗਾ।
ਨਹੀਂ, ਬਹੁਤ ਐ ਕ੍ਰਿਕਟਰ ਵਾਲੀਆਂ ਲਾਈਟਾਂ ਵਾਲੀਆਂ ਹੈਗੀਆਂ।
ਉਰੇ YouTube ਪਰ।
ਪਰ ਕ੍ਰਿਕਟ ਵਾਲੀਆਂ ਨਾਲੋਂ, ਲਾਈਟਾਂ ਨਾਲੋਂ ਤਾਂ ਮਹਿੰਗਾ ਹੀ ਆ ਫੋਨ।
ਉਹ ਮਹਿੰਗੀ।
ਉਹ ਮਹਿੰਗੀਆਂ।
ਉਹ ਐਡੀ ਐਡੀ ਲਾਈਟ ਹੁੰਦੀ ਆ ਉਹ।
ਅੱਛਾ, ਆਪਣੇ ਤਾਂ ਇੱਕੋ ਹੀ ਬਹੁਤ ਆ ਉਹ।
ਫੜੀ।
ਹੋ ਗਈ ਹੁਣ। ਉਹ ਕੁਛ ਨਹੀਂ ਹੋਣਾ ਭਾਗੂ ਦੇ ਤੇ, ਕੁਛ ਨਹੀਂ ਹੋਣਾ।
ਕੁਛ ਨਹੀਂ ਹੋਣਾ।
ਤੈਂ ਭੋਰਨੀ ਆ, ਭੋਰਤੀ।
ਔਖਾ ਭਰਾਵਾ, ਔਖਾ।
ਇਹਦਾ ਮਾਰੋ, ਇਹ ਸਾਲਾ ਮੁੰਡੀਆਂ ਵੱਲ ਨੂੰ ਜਾਈ ਜਾਂਦਾ।
ਇਹਦਾ ਦਿਲ ਕਰਦਾ ਮੈਂ ਜਾਵਾਂ ਮੁੰਡੀਆਂ ਨੂੰ।
ਆ, ਟਾਲਾ, ਟਾਲਾ।
ਫਿਰ ਤਾਂ, ਫਿਰ ਤੇ, ਫਿਰ ਤੇ ਚੱਲਣ ਦੇ, ਚੱਲਣ ਦੇ ਦੋਹੇ ਜਣੇ।
ਨਾ ਵਧੀਆ ਵਲੌਗ ਬਣਨਾ ਸੀ।
ਵਧੀਆ ਬਣ ਗਿਆ, ਥੋੜਾ ਕਲਿੱਪ ਕੱਟ ਕੇ ਲਾ ਜਣੀ।
ਛੱਡ ਦੇ, ਛੱਡ ਦੇ, ਛੱਡ ਦੇ।
ਉਹ ਤੁਸੀਂ ਖਿੱਚਣਾ ਪਾਈ ਚਲੋ।
ਲਾਨਤ, ਲਾਨਤ।
ਪਾਗੂ, ਫਿਰ ਤਾਂ ਵੱਜਣੀ ਚਾਹੀਦੀ, ਫਿਰ ਤਾਂ ਵੱਜਣੀ ਚਾਹੀਦੀ ਹੁਣ।
ਓ, ਵੱਜ ਗਿਆ।
ਮਰਦਾ ਮਰ ਜੀਂ, ਵੀਰੇ ਪਿੱਛੇ ਨਹੀਂ ਆਣਾ। ਵੀਰੇ ਕੋਲ ਨਹੀਂ ਆਣਾ। ਬਾਲ ਜ਼ਰੂਰ ਖਾ ਲਈਂ।
ਉਹ ਬਾਲ ਖਾ ਕੇ ਮਾਰੋ ਮੁੱਕਾ।
ਬਾਲ ਨਹੀਂ ਦਿਖੀ।
ਇਹ ਫੜਨਗੇ ਬਾਲਾਂ ਹੈ, ਇਹਨਾਂ ਨੂੰ ਬਾਲਾਂ ਦਿਖਦੀਆਂ ਨਹੀਂ।
ਇਹ ਮੂੰਹ ਭੰਨੂਗੇ ਹੁਣ ਤਾਂ ਪੂਰਾ ਪੂਰਾ, ਕਹਿੰਦਾ ਮੂੰਹ ਭੰਨਣ ਵਾਲਾ ਕੰਮ ਆ, ਭੱਜ ਲੈ ਹੁਣ।
ਹਾਂ, ਉਹ ਬਸ ਕਰੋ।
ਸਾਲੀ ਦਿਖਦੀ ਤਾਂ ਹੈ ਨਹੀਂ। ਜ਼ਿਆਦਾ ਹੋ ਗਿਆ, ਬਸ ਕਰੋ, ਹਨੇਰਾ।
ਚਲੋ ਚੱਲੀਏ।
ਤੁਸੀਂ ਉਹ ਖਾਓ ਬਈ, ਚੱਲਦੇ ਆ।
ਆਹੋ। ਚਲੋ ਜੀ, ਨਿਬੜ ਗਏ ਮੈਚ, ਚੱਲੀਏ ਘਰ ਨੂੰ।
ਸਮਾਪਤੀ।
ਸਮਾਪਤੀ।
ਕੱਪੜੇ ਦਾ ਹਾਲ ਦੇਖ ਲਓ ਚਿੱਟੇ ਬੂਟਾਂ ਦਾ। ਆਓ ਚੱਲੀਏ।
ਚਲੋ ਕੋਈ ਨਹੀਂ, ਹੋ ਜਾਂਦਾ ਹੁੰਦਾ। ਪਰ ਪਾਗੂ ਜਿਹੜਾ ਉੱਥੇ ਢਾਇਆ ਨਾ, ਉਹ ਅਲੱਗ ਹੀ ਗੱਲ ਸੀਗੀ। ਹਾਂ।
ਲੈ, ਇਹ ਤਾਂ ਇਹਨੇ ਮੈਂ ਤਾਂ ਊਂ ਛੱਡਤਾ।
ਚਲੋ ਹੁਣ ਫਿਰ ਹੋ ਜਵੇ WWE। ਫਿਰ ਤੇ ਹੋ ਜਵੇ ਫਿਰ।
ਬਾਅਦ ਚ ਦੇਖਦੇ ਆ ਗੁਰਦੁਆਰੇ ਜਾ ਕੇ।
ਮੈਂ ਕਹਿੰਦਾ ਉਰੇ ਮਿੱਟੀ ਆ। ਹਾਂ, ਫਰੈਂਚ।
ਲੋਈ ਮੇਰੀ।
ਆ ਪਿੱਛੇ ਪਈ। ਚਲੋ ਬਈ ਚੱਲੀਏ।
ਹਾਂਜੀ, ਤੇ ਆਪਾਂ ਆ ਗਏ ਆਪਣੇ ਟਿਕਾਣੇ। ਤੇ ਇੱਧਰ ਚੋਬਰ ਲਾ ਰਹੇ ਆ ਅੱਗ। ਵੈਸੇ ਇੰਨੀ ਠੰਡ ਤਾਂ ਹੈ ਨਹੀਂ, ਠੰਡ ਤਾਂ ਹੈ ਨਹੀਂ ਇੰਨੀ ਜਿੰਨੀ ਅੱਗ ਉੱਗ ਬਾਲਣ ਲੱਗੇ ਵੇ ਆ। ਹਾਂ, ਵੈਸੇ ਖੇਲ ਕੇ ਨਜ਼ਾਰਾ ਬਹੁਤ ਆਇਆ।
4-500 ਰੁਪਏ ਬਣ ਜਾਣਾ, 100-100 ਰੁਪਏ।
ਬਹੁਤ ਟਾਈਮ ਬਾਅਦ ਖੇਲੇ ਆ, ਖੇਲ ਕੇ ਨਜ਼ਾਰਾ ਬਹੁਤ ਆਇਆ।
ਕੱਲ੍ਹ ਨੂੰ ਲੋਹੜੀ, ਕੱਲ੍ਹ ਨੂੰ ਕਰਨੇ ਆ।
ਹਾਂਜੀ, ਆਪਾਂ ਇਸੇ ਤਰ੍ਹਾਂ ਕਰਦੇ ਹਾਂ ਵਲੌਗ the and ਤੇ ਲੈ ਕੇ ਆਵਾਂਗੇ ਕੁਛ ਨਿਊ ਜਿਹਾ ਨਾ ਤੁਹਾਡੇ ਲਈ। ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ।